ਤੇ ਦੋ ਹਜ਼ਾਰ ਵੀਹ ਸੌ ਸੱਤ ਦਾ ਗਿਆ ਸੀ, ਸਤਾਰਾਂ ਸਾਲ ਬੇਟੇ ਨੂੰ ਹੋ ਗਏ। ਬਹੁਤ ਸੋਹਣਾ ਕੰਮ ਕਰਦਾ ਸੀ।
ਕੀ ਕੰਮ ਸੀ ਉੱਥੇ?
ਉੱਥੇ ਕੰਮ ਬਿਲਡਿੰਗ ਦਾ ਕੰਮ ਕਰਦਾ ਸੀ। ਤੇ ਸੁਣਨ ਵਿੱਚ ਆਇਆ, ਅਸੀਂ ਕੋਲ ਤੇ ਹੈ ਨਹੀਂ ਸੀ ਸਾਡਾ ਕੋਈ ਵੀ ਜੀ, ਤੇ ਉਹਨਾਂ ਦਾ ਪੈਰ ਤੋਂ ਪੈਰ ਤਿਲਕ ਗਿਆ ਤੇ ਸਿਰ ਵਿੱਚ ਸੱਟ ਲੱਗਣ ਕਰਕੇ ਮੌਤ ਹੋ ਗਈ।
ਤੁਹਾਨੂੰ ਉਦੋਂ ਫੋਨ ਤੇ ਪਤਾ ਲੱਗਾ ਇਹ ਸਾਰਾ ਕੁਝ?
ਫੋਨ ਤੇ ਹੀ ਪਤਾ ਲੱਗਾ, ਸਾਡਾ ਆਪਣਾ ਅਸਲੀ ਕੋਈ ਬੰਦਾ ਉੱਥੇ ਨਾਲ ਹੈ ਨਹੀਂ ਸੀ। ਬੇਟਾ ਮੇਰਾ ਇਕੱਲਾ ਹੀ ਸੀ, ਸਵਿਟਜ਼ਰਲੈਂਡ ਦੇ ਬਾਰਡਰ ਤੇ ਰਹਿੰਦਾ ਸੀ।
ਤੁਹਾਡੇ ਕਿੰਨੇ ਬੱਚੇ ਹੈ?
ਹਮ, ਦੋ ਬੇਟੇ, ਇੱਕ ਬੇਟੀ।
ਤੇ ਕਮਲਜੀਤ ਵੱਡਾ ਛੋਟਾ ਹੈ?
ਕਮਲਜੀਤ ਵੱਡਾ ਸੀ, ਕਮਲਜੀਤ ਵੱਡਾ ਹੀ।
ਤੁਹਾਡੀ ਫੋਨ ਤੇ ਗੱਲ ਹੁੰਦੀ ਸੀ ਆਪਣੇ ਬੇਟੇ ਨਾਲ ਕਦੇ?
ਹਾਂਜੀ।
ਆਖਰ ਵਾਰ ਕੀ ਗੱਲ ਹੋਈ ਸੀ ਬੇਟੇ ਨਾਲ?
ਇਹੋ ਹੀ ਗੱਲ ਹੋਈ ਸੀ ਵੀ ਮੈਂ ਆ ਜਾਣਾ। ਮੈਂ ਇਹੋ ਹੀ ਸੱਤ ਸਾਲ ਤੋਂ ਕਹਿ ਰਹੀ ਸੀ, ਬੇਟਾ ਜੀ ਘਰ ਆ ਜਾਓ, ਬੇਟਾ ਜੀ ਘਰ ਆ ਜਾਓ। ਤੇ ਉਹ ਹਰ ਵੇਲੇ ਇਹੋ ਹੀ ਕਹਿ ਦਿੰਦਾ ਸੀ ਮੈਨੂੰ, ਮੈਂ ਹੁਣ ਆ ਗਿਆ, ਹੁਣ ਆ ਗਿਆ, ਪਰ ਵਾਪਸ ਨਹੀਂ ਆਇਆ ਜਿੱਦਾਂ ਦਾ ਘਰੋਂ ਗਿਆ ਸੀ। ਆਖਰ ਆਹ ਮੌਕਾ ਆ ਗਿਆ ਸਾਡੇ ਤੇ, ਜਿਹੜੀ ਉਹਦੀ ਡੈੱਡ ਬੋਡੀ ਬਣ ਕੇ ਹੁਣ ਘਰ। ਗੌਰਮੈਂਟ ਪੰਜਾਬ ਸਰਕਾਰ ਤੋਂ ਮੰਗ ਕਰਦੀ, ਕੇਂਦਰ ਸਰਕਾਰ ਤੋਂ ਮੰਗ ਕਰਦੀ ਕਿ ਮੇਰੇ ਬੱਚੇ ਦਾ ਮੈਨੂੰ ਸਹਿਯੋਗ ਦਿੱਤਾ ਜਾਵੇ, ਘਰ ਭੇਜਿਆ ਜਾਵੇ।
ਬੇਟਾ ਮੇਰਾ ਜੀ ਗਿਆ ਸੀਗਾ, ਵੀਹ ਸੌ ਸੱਤ ਵਿੱਚ ਗਿਆ ਸੀਗਾ। ਆਖਰੀ ਗੱਲ ਮੇਰੀ ਚੌਵੀ ਤਰੀਕ ਹੋਈ।
ਜਦੋਂ ਚੌਵੀ ਤਰੀਕ ਤੁਹਾਡੇ ਬੇਟੇ ਨਾਲ ਗੱਲਬਾਤ ਹੋਈ ਤਾਂ ਕਿਹਦਾ ਠੀਕ ਠਾਕ ਸੀ?
ਹਾਂ, ਬਿਲਕੁਲ ਠੀਕ ਠਾਕ।
ਕੀ ਕੰਮ ਕਰਦਾ ਸੀ ਜਰਮਨੀ 'ਚ?
ਕਰਦਾ ਸੀ ਲੇਬਰ ਦਾ ਹੀ ਕੰਮ ਕਰਦਾ ਸੀ।
ਤੇ ਫਰਾਂਸ ਵਿੱਚ ਸੀ?
ਫਰਾਂਸ ਵਿੱਚ ਹੀ ਹੈ ਜੀ। ਹੋਰ ਸਾਨੂੰ ਕੋਈ ਪਤਾ ਲੱਗਾ, ਟੈਲੀਫੋਨਾਂ 'ਤੇ ਪਤਾ ਲੱਗਾ ਵੀ ਤੁਹਾਡੇ ਬੇਟੇ ਦੀ ਡੈਥ ਹੋ ਗਈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਬੱਚੇ ਦੀ ਬੋਡੀ ਇੱਥੇ ਲੈ ਕੇ ਆ ਭਾਰਤ ਮੰਗਾਉਣ ਲਈ ਕੀ ਮੰਗ ਕਰਦੇ ਹੋ?
ਤੇ ਗਰੀਬ ਆਦਮੀ ਆ ਜੀ, ਚਲੋ ਜੀ ਸਾਡੀ ਬੋਡੀ ਭੇਜ ਦੇਣ, ਹੋਰ ਸਾਨੂੰ ਕੀ ਇਹ ਲੈਣਾ।
ਫਰਾਂਸ ਦੇ ਵਿੱਚ ਟਾਇਲ ਪੱਥਰ ਦਾ ਕੰਮ ਕਰਦੇ ਸੀ।
ਕਿਹੜੇ ਸ਼ਹਿਰ ਦੇ ਵਿੱਚ?
ਤੇ ਪਹਿਲਾਂ ਪੈਰਿਸ ਸੀਗੇ, ਬਾਅਦ ਚ ਸਵਿਟਜ਼ਰਲੈਂਡ ਦੇ ਬਾਰਡਰ ਤੇ ਚਲੇ ਗਏ। ਤੇ ਚਾਰ ਤਰੀਕ ਸ਼ਾਮਾਂ ਨੂੰ ਪਿੰਡ 'ਚ ਪਤਾ ਲੱਗ ਗਿਆ ਨੂੰ, ਪੰਜ ਤਰੀਕ ਸਵੇਰੇ ਪਤਾ ਲੱਗਾ।
ਕੀ ਹੋਇਆ ਸੀ ਉੱਥੇ, ਕਿੱਦਾਂ ਕਿਸ ਤਰ੍ਹਾਂ ਮੌਤ ਹੋਈ?
ਪੈੜ ਤੋਂ ਕਹਿੰਦੇ ਪੈਰ ਸਲਿੱਪ ਕਰ ਗਿਆ ਤੇ ਉਹਦੇ ਕਰਕੇ ਡੈਥ ਹੋ ਗਈ।
ਤੇ ਬਿਲਡਿੰਗ ਤੇ ਕੰਸਟਰਕਸ਼ਨ ਦਾ ਕੰਮ?
ਹਾਂਜੀ, ਕੰਸਟਰਕਸ਼ਨ ਦਾ ਸਕੇਅਰ ਫੋਲਡਿੰਗ ਦੇ ਪੈਰ ਸਲਿੱਪ ਕਰਨਾ ਡਿੱਗ ਗਿਆ।
ਹੁਣ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ, ਕੇਂਦਰ ਸਰਕਾਰ ਤੋਂ?
ਬਸ ਇਹ ਹੀ ਆ ਜੀ, ਸਾਡੀ ਬੋਡੀ ਆ ਜਾਵੇ, ਅਸੀਂ ਸੰਸਕਾਰ ਇੱਥੇ ਕਰਨਾ ਚਾਹੁੰਦੇ ਹਾਂ, ਆਪਣੇ ਪਿੰਡ ਹੀ।
ਮੇਰੇ ਪਿੰਡ 'ਚ ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜੀ। ਬਹੁਤ ਵਧੀਆ ਸੁਭਾਅ ਸੀਗਾ, ਠੰਡੇ ਸੁਭਾਅ ਦਾ ਬੱਚਾ ਸੀ ਉਹ, ਮਿਹਨਤੀ ਸੀ। ਸੋਲਾਂ ਸਾਲ ਤੋਂ ਆਪਣੇ ਪਰਿਵਾਰ ਲਈ ਬਾਹਰ ਰੋਟੀ ਪਾਣੀ ਦਾ ਜੁਗਾੜ ਕਰਨ ਲਈ ਉਹ ਬਾਹਰ ਵਿਦੇਸ਼ਾਂ 'ਚ ਗਿਆ ਹੋਇਆ ਸੀ।
ਘਰ ਦੀ ਹਾਲਤ ਕਿਹੋ ਜਿਹੀ ਸੀ ਉਹਦਾ?
ਘਰ ਦੀ ਹਾਲਤ,
ਘਰ 'ਚ ਕੌਣ ਕੌਣ ਸੀ?
ਘਰ ਦੇ ਵਿੱਚ ਉਹਦੇ ਫਾਦਰ ਸਾਹਿਬ ਨੇ ਜੀ ਅਤੇ ਉਹਦਾ ਬ੍ਰਦਰ ਹੈ ਅਤੇ ਮਦਰ ਹੈ ਜੀ। ਸਿਸਟਰ ਦੀ ਮੈਰਿਜ ਹੋ ਚੁੱਕੀ ਹੈ, ਬ੍ਰਦਰ ਅਨਮੈਰਿਡ ਹੈ ਅਤੇ ਫਾਦਰ ਸਾਹਿਬ ਪੁਲਿਸ 'ਚੋਂ ਰਿਟਾਇਰ ਨੇ।
ਜੀ।
ਠੀਕ ਹੈ, ਮਤਲਬ ਘਰ ਦੀ ਹਾਲਤ ਇੰਨੀ ਵਧੀਆ ਵੀ ਨਹੀਂ ਕਹਿ ਸਕਦੇ।
ਮਤਲਬ ਕਮਾਈ ਕਰਨ ਵਾਸਤੇ ਬਾਹਰ ਭੇਜਿਆ ਸੀ।
ਭਾਵੇਂ ਕਮਾਈ ਕਰਨ ਵਾਸਤੇ ਬਾਹਰ ਗਿਆ ਹੋਇਆ ਸੀ ਜੀ ਉਹ, ਅਤੇ ਬਹੁਤ ਮਾੜੀ ਘਟਨਾ ਜੀ, ਕੀ ਕਹਿ ਸਕਦੇ।
ਤੇ ਫਿਰ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਕੋਲ ਅਸੀਂ ਅਸੀਂ ਮੰਗ ਕਰਦੇ ਹਾਂ ਜੀ, ਪਲੀਜ਼ ਜੋ ਭਾਣਾ ਵਾਪਰਨਾ ਸੀ ਉਹ ਤਾਂ ਮਹਾਰਾਜ ਨੂੰ ਜੋ ਮਨਜ਼ੂਰ ਸੀ ਉਹ ਵਾਪਰ ਗਿਆ। ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਪਲੀਜ਼ ਕਿਸੇ ਸਾਡੀ ਹੈਲਪ ਕੀਤੀ ਹੈ, ਉਹਦੀ ਡੈੱਡ ਬੋਡੀ ਜੋ ਆ ਅਸੀਂ ਇੰਡੀਆ ਲਿਆ ਸਕੀਏ, ਉਹਦੇ ਪਰਿਵਾਰ ਉਹਦੀ ਸਰੀਰ ਦੇ ਅੰਤਿਮ ਦਰਸ਼ਨ ਕਰ ਸਕਣ।